ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੁੜੀਆਂ ਦੇ ਰਿਸ਼ਤਿਆਂ ਦੀ ਐਡ ਦੇਖੋ ਜੀ। ਰਿਸ਼ਤਾ ਹੈਗਾ 366 ਨੰਬਰ ਹੈ ਜੀ। ਰਾਮਗੜ੍ਹੀਆ ਕਾਸਟ, ਸਰਕਾਰੀ ਨੌਕਰੀ ਕੁੜੀ ਦਾ ਰਿਸ਼ਤਾ ਹੈਗਾ। ਨਾਮ ਕੌਰ ਆ, ਮੰਗਲੀਕ ਆ ਲੜਕੀ, ਪਤਾ ਅੰਮ੍ਰਿਤਸਰ ਹੈ, ਕਾਸਟ ਆ ਰਾਮਗੜ੍ਹੀਆ। ਉਮਰ ਹੈ 29 ਸਾਲ, ਕੱਦ 5'8 ਆ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਸਰਕਾਰੀ ਨੌਕਰੀ। ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਵੈਸ਼ਨੂੰ ਹੋਵੇ ਤੇ ਨਸ਼ਾ ਰਹਿਤ ਹੋਵੇ, ਸਰਕਾਰੀ ਨੌਕਰੀ ਜਾਂ ਬਿਜ਼ਨਸਮੈਨ ਹੋਵੇ। ਅੰਮ੍ਰਿਤਸਰ, ਤਰਨਤਾਰਨ, ਬਟਾਲਾ ਏਰੀਆ ਵਾਲੇ ਸੰਪਰਕ ਕਰਨ। ਬਾਕੀ 60 ਤੋਂ 70 ਕਿਲੋਮੀਟਰ ਤੱਕ ਹੀ ਰਿਸ਼ਤਾ ਕਰਨਾ ਪਰਿਵਾਰ ਵਾਲਿਆਂ ਨੇ। ਅਗਲਾ ਰਿਸ਼ਤਾ ਆਇਆ 367 ਨੰਬਰ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਥਿੰਦ, ਪਤਾ ਮਾਨਸਾ, ਕੈਨੇਡਾ ਪੀਆਰ, ਜਨਮ 17/8/1998, ਕੱਦ 5'4 ਆ, ਭਰਾ ਇੱਕ ਆ। ਕੰਮ ਹੈ ਜੀ ਖੇਤੀਬਾੜੀ ਦਾ ਹੈਗਾ ਜੀ। ਆਪਦੇ ਕੋਲ ਵਧੀਆ ਜ਼ਮੀਨ ਆਉਂਦੀ ਹੈ। ਰਿਸ਼ਤਾ ਚਾਹੀਦਾ ਜੀ ਵਧੀਆ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ ਜੀ, ਚੰਗਾ ਕਾਰੋਬਾਰ ਤੇ ਘਰ ਪਰਿਵਾਰ ਹੋਵੇ ਜੀ। ਅਗਲਾ ਰਿਸ਼ਤਾ ਆਇਆ 368 ਨੰਬਰ। ਨਾਮ ਕੌਰ, ਪਤਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਉਮਰ 1997, ਕੱਦ 5'6 ਆ, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਹੈ ਜੀ ਮੁੰਡਾ ਯੂਐਸਏ, ਆਸਟ੍ਰੇਲੀਆ ਪੀਆਰ ਹੋਵੇ, ਜ਼ਮੀਨ ਮੁੰਡੇ ਨੂੰ 4-5 ਕਿੱਲੇ ਜ਼ਰੂਰ ਆਉਂਦੀ ਹੋਵੇ, ਕੱਦ ਮੁੰਡੇ ਦਾ 6 ਫੁੱਟ ਤੱਕ ਹੋਵੇ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਕੁੜੀ ਦਾ। ਕੁੜੀ ਦਾ ਭਰਾ ਬਾਹਰੇ ਗਿਆ ਹੋਇਆ ਜੀ, ਪਰਿਵਾਰ 'ਚ ਮਾਤਾ ਪਿਤਾ ਤੇ ਕੁੜੀ ਹੈ। ਅਗਲਾ ਰਿਸ਼ਤਾ ਆਇਆ 369 ਨੰਬਰ। ਨਾਮ ਕੌਰ, ਪਤਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਉਮਰ 1993, ਕੱਦ 5 ਫੁੱਟ 3 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਨਰਸ ਕੈਨੇਡਾ, ਕੰਮ ਕੁੜੀ ਕੈਨੇਡਾ ਵਿੱਚ ਪੀਆਰ ਆ। ਮੰਗ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ ਪੀਆਰ ਹੋਵੇ ਤੇ ਕੱਦ ਮੁੰਡੇ ਦਾ 5 ਫੁੱਟ 8 ਹੋਵੇ। ਅੰਮ੍ਰਿਤਸਰ, ਤਰਨਤਾਰਨ, ਮੋਗਾ ਏਰੀਆ ਵਾਲੇ ਸੰਪਰਕ ਕਰਨ। ਲੜਕੀ ਕੈਨੇਡਾ ਪੀਆਰ ਹੈ ਜੀ। ਅਗਲਾ ਰਿਸ਼ਤਾ ਆਇਆ 370 ਨੰਬਰ, ਜ਼ਿਲ੍ਹਾ ਮੋਗਾ। ਨਾਮ ਕੌਰ, ਜੱਟ ਸਿੱਖ ਹੈ, ਗੋਤ ਹੈ ਗਿੱਲ, ਉਮਰ 25 ਸਾਲ, ਕੱਦ 5'5 ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ। ਪਰਿਵਾਰ ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਮੈਰਿਡ ਆ, ਫਾਦਰ ਖੇਤੀਬਾੜੀ, ਮਾਤਾ ਹਾਊਸਵਾਈਫ। ਮੰਗ ਹੈ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਖੇਤੀਬਾੜੀ ਨਾਲ ਕੋਈ ਜੌਬ ਪ੍ਰਾਈਵੇਟ ਹੋਵੇ ਅਤੇ ਫੈਮਿਲੀ ਵੈਸ਼ਨੂੰ ਤੇ ਮੁੰਡਾ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ 371 ਨੰਬਰ ਆ। ਜੱਟ ਸਿੱਖ ਨਿਊਜ਼ੀਲੈਂਡ ਸਿਟੀਜ਼ਨ ਲੜਕੀ ਆ, ਉਮਰ 1992 ਆ, ਕੱਦ 5'3 ਆ, ਪੜ੍ਹਾਈ ਬੀਐਸਸੀ ਨਰਸਿੰਗ, ਆਰਐਨ ਜੌਬ ਸਰਕਾਰੀ ਹਸਪਤਾਲ ਵਿੱਚ ਸਰਜੀਕਲ ਨਰਸ ਆ। ਸਾਰੀ ਪੜ੍ਹਾਈ ਨਿਊਜ਼ੀਲੈਂਡ ਕਾਲਜ ਤੋਂ ਕਰੀ ਆ। ਲੜਕੀ ਦੇ ਪਿਤਾ ਰਿਟਾਇਰ ਆ ਤੇ ਮਾਤਾ ਹਾਊਸਵਾਈਫ। ਭਰਾ ਦੋ ਆ ਕੁੜੀ ਦੇ, ਜਲੰਧਰ ਇਹਨਾਂ ਦਾ ਏਰੀਆ ਹੈਗਾ। ਮੰਗ ਹੈ ਜੀ ਮੁੰਡਾ ਵੈਲ ਸੈਟਲ, ਚੰਗੀ ਪੜ੍ਹਾਈ, ਖਾਨਦਾਨੀ, ਨਸ਼ਾ ਰਹਿਤ, ਵੈਜੀਟੇਰੀਅਨ, ਸਾਊ, ਸਮਝਦਾਰ, ਸੋਹਣਾ ਸੁਨੱਖਾ, New Zealand, Australia, USA, Canada, UK, India ਵਾਲੇ ਸੰਪਰਕ ਕਰ ਸਕਦੇ ਆ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਅਗਲਾ ਰਿਸ਼ਤਾ ਆਇਆ 372 ਨੰਬਰ ਹੈ ਜੀ।
ਨਾਮ ਹੈ ਜੀ ਲੜਕੀ ਦਾ ਰਮਨਪ੍ਰੀਤ ਕੌਰ, ਉਮਰ ਹੈ 13/11/1995, ਜ਼ਿਲ੍ਹਾ ਸੰਗਰੂਰ ਹੈ। ਪੜ੍ਹਾਈ ਐਮਕਾਮ ਆਨਰਸ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਹਾਈਟ 5'5। ਫੈਮਿਲੀ 'ਚ ਕੁੜੀ ਦੇ ਮਾਤਾ ਪਿਤਾ, ਦੋ ਭੈਣਾਂ ਤੇ ਇੱਕ ਭਰਾ ਹੈ। ਵੱਡੀ ਭੈਣ ਮੈਰਿਡ ਆ। ਲੜਕੀ ਨੇ ਪੜ੍ਹਾਈ Master of Professional Accounting, University of Sunshine Coast, Melbourne, leadership ਅਤੇ ਪ੍ਰਬੰਧਨ ਦਾ ਡਿਪਲੋਮਾ ਅਤੇ ਐਡਵਾਂਸਡ ਦਾ ਡਿਪਲੋਮਾ, ਜਨਰਲ ਮੈਲਬੋਰਨ। ਲੜਕੀ ਆਸਟ੍ਰੇਲੀਆ ਗਈ ਹੋਈ ਆ, ਵਰਕ ਪਰਮਿਟ ਵੀ ਖਤਮ ਹੋ ਗਿਆ ਹੈਗਾ, ਪੀਆਰ ਦੀ ਫਾਈਲ ਅਪਲਾਈ ਕਰੀ ਹੋਈ ਹੈ ਜੀ। ਰਿਸ਼ਤਾ ਚਾਹੀਦਾ ਜੀ, ਮੁੰਡਾ ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ ਤੇ ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਰਿਸ਼ਤਾ ਲੈਣ ਲਈ ਸੰਪਰਕ ਕਰਿਓ।